ਅੱਜ ਤੋਂ ਬਾਅਦ ਸਿੱਧੂ ਪਰਿਵਾਰ ਦਾ ਜੇ ਕੋਈ ਬੰਦਾ ਮਰਦਾ ਸੀ, FIR ਨਹੀਂ ਕਰਾਵਾਂਗੇ। ਸਾਨੂੰ ਤੁਹਾਡੀਆਂ ਜਾਂਚਾਂ ਦੇ ਉੱਤੇ ਪੂਰਾ ਭਰੋਸਾ ਨਹੀਂ ਹੈ। ਤੁਸੀਂ ਗੁੰਡਿਆਂ ਦੇ ਨਾਲ ਰਲੇ ਹੋਏ ਹੋ ਸਾਰੇ। ਉਹ ਲਾਰੈਂਸ ਬਿਸ਼ਨੋਈ ਤੁਹਾਡਾ ਸਲਾਖਾਂ ਦੇ ਪਿੱਛੇ ਸੀ, ਜਿੱਥੇ ਤੁਹਾਡਾ DSP Gursher ਉਹਦੀ interview ਦਾ ਇੰਤਜ਼ਾਮ ਕਰ ਦਿੰਦਾ, ਉੱਥੋਂ ਧਮਕੀਆਂ ਦਵਾਉਂਦਾ। ਤੁਹਾਡੀ CI Kharar ਦੇ ਵਿੱਚ ਬੇਸਣ ਦੀਆਂ ਪਿੰਨੀਆਂ ਲੈ ਕੇ ਉਹਨੂੰ ਜਾ ਕੇ ਪੰਜੀਰੀ ਦਿੰਦੇ ਹੋ, ਉਹਦੇ ਲਈ ਪੂਜਾ ਲਈ ਪੰਡਤ ਦਾ ਇੰਤਜ਼ਾਮ ਕਰਦੇ ਹੋ, ਉਹਦੀ ਦਾੜ੍ਹੀ ਕੱਟਣ ਦੇ ਵਾਸਤੇ ਨਾਈ ਦਾ ਇੰਤਜ਼ਾਮ ਕਰਦੇ ਹੋ। ਕੱਲਾ ਪ੍ਰਿਆਵਤ ਫੌਜੀ ਦੇ 3.5 ਲੱਖ ਦੇ ਕੱਪੜੇ ਪਾਏ ਹੋਏ ਨੇ, ਦੋ ਚੈਨਾਂ ਮੋਟੀਆਂ ਅੰਗੂਠੇ ਵਰਗੀਆਂ ਗਲ ਦੇ ਵਿੱਚ ਪਾਈਆਂ, ਬ੍ਰਾਂਡਡ ਬੂਟ ਪਾਏ ਹੋਏ ਨੇ ਤੇ ਚਾਰ ਗਨਮੈਨ ਲੈ ਕੇ ਆਏ ਤਾਂ ਉਹਦੇ ਵਿਚਾਲੇ ਤੁਰਦੇ ਨੇ ਸਿਵਲ ਦੇ ਕੱਪੜੇ ਪਾ ਕੇ। ਵੀਰੋ, ਬਦਮਾਸ਼ਾਂ ਦੀਆਂ ਰੀਲਾਂ ਬਣਦੀਆਂ ਤੇ ਰੋਕਣਾ ਕਿਹਨੇ ਹੈ? ਤਾਂ ਕੌਣ ਮਜਬੂਰ ਕਰਦਾ ਇਹਨਾਂ ਨੂੰ? ਹੀਰੋ ਬਣਾ ਕੇ ਪੇਸ਼ ਕੌਣ ਕਰਦਾ ਜਨਤਾ ਦੇ ਵਿੱਚ? ਉਹ ਤੁਸੀਂ ਗੈਂਗਸਟਰਾਂ ਤੋਂ ਡਰਿਆ ਨਾ ਕਰੋ, ਇਹ ਏਡੇ ਮਹਾਨ ਨਲਾਇਕ ਬੰਦੇ ਹੁੰਦੇ ਆ, ਇਹਨਾਂ ਨੇ ਗੋਲੀ ਮਾਰ ਕੇ ਭੱਜਣਾ ਹੁੰਦਾ, ਇਹਨਾਂ ਨੂੰ ਡੇਗ ਲਿਆ ਕਰੋ। ਮੈਂ ਮੇਰੇ ਪੁੱਤ ਦੇ ਨਾਲ 5 ਸਾਲ ਗਨਮੈਨ ਬਣ ਕੇ ਰਿਹਾ। ਉਹ ਦਿੱਲੀ ਦੇ ਵਿੱਚ ਸਾਨੂੰ ਸ਼ੋਅ ਨਹੀਂ ਲਾਉਣ ਦਿੰਦੇ ਸੀ, ਚਪੇੜਾਂ ਨਾਲ ਕੁੱਟੇ ਹੋਏ ਨੇ ਜਿਹੜੇ ਕਹਿੰਦੇ ਕਹਾਉਂਦੇ ਸੀਗੇ। ਅਸੀਂ ਕਰੋੜਾਂ ਰੁਪਈਆ ਮੈਂ ਮਰੇ ਹੋਏ ਦਾ ਵੀ ਭਰਦਾ ਤਾਂ, ਪਰ ਜਲੀਲ ਹਰੇਕ ਦਰ ਦੇ ਉੱਤੇ ਜਾ ਕੇ ਹੁੰਨਾ। ਕੋਈ ਨਹੀਂ ਸੁਣਦਾ ਵੀਰੋ ਤੁਹਾਡੇ ਟੈਕਸ ਟੂਕਸ ਵਾਲੀ ਗੱਲ, ਜਿੰਨੇ ਮਰਜ਼ੀ ਭਰੀ ਚੱਲੋ। ਸਾਡਾ ਕੀ ਕਸੂਰ ਸੀ? 2 ਕਰੋੜ ਰੁਪਈਆ ਟੈਕਸ ਭਰੇ, ਮੇਰਾ ਜਵਾਕ 32 ਗੋਲੀਆਂ ਮਾਰ ਕੇ ਜਿਹੜਾ ਢੇਰੀ ਕਰਤਾ ਉੱਥੇ। ਤੁਸੀਂ ਖੁਸ਼ਕਿਸਮਤ ਹੋ ਯਾਰ, ਤੁਹਾਡਾ ਤੋਂ ਤੁਸੀਂ ਬਚ ਗਏ। ਮੈਂ ਤੁਹਾਨੂੰ ਮੇਰੇ ਪੁੱਤ ਦੇ ਕਤਲ ਦੇ ਬਾਰੇ ਦੱਸਦਾ। ਮੋਹਣਾ ਰੱਲੀ ਵਾਲਾ ਫੜਿਆ ਜਾਂਦਾ, ਸਾਡਾ CI ਵਿਭਾਗ ਉਹ ਤੇ 45 ਦਾ ਪਿਸਤੌਲ ਪਾ ਦਿੰਦਾ, ਪਰ ਕਿਸੇ ਪੁਲਿਸ ਅਫਸਰ ਨੇ ਇਹ ਗੱਲ ਨਹੀਂ ਪਤਾ ਕੀਤੀ ਇਹ ਪਿਸਤੌਲ ਆਇਆ ਕਿਉਂ, ਇਹਨੇ ਪਿਸਤੌਲ ਨੇ ਮਾਰਨਾ ਕਿਹਨੂੰ ਸੀ। ਕੇਵਲ ਪਿਸਤੌਲ ਫੜਿਆ, ਪਰਚਾ ਦਿੱਤਾ। ਉਹ ਪਿਸਤੌਲ ਮੇਰੇ ਪੁੱਤ ਨੂੰ ਮਾਰਨ ਖਾਤਰ ਆਇਆ ਸੀ। ਜੇ ਕਿਸੇ ਨੇ ਉਹਦੀ ਡੂੰਘਾਈ ਨਾਲ ਪੜਤਾਲ ਕੀਤੀ ਹੁੰਦੀ ਤਾਂ ਮੇਰਾ ਪੁੱਤ ਅੱਜ ਤੁਹਾਡੇ ਦਰਮਿਆਨ ਹੁੰਦਾ। ਸਮੁੱਚੇ ਸ਼ਹਿਰ ਨਿਵਾਸੀ ਭਰਾਵੋ, ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਤੋਂ ਪਹੁੰਚੇ ਆਗੂ ਸਾਹਿਬਾਨ, ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਕੱਲ੍ਹ ਮੰਦਭਾਗੀ ਘਟਨਾ ਵਾਪਰੀ ਹੈ, ਮੈਂ ਉਸ ਪਰਮ ਪਿਤਾ ਪਰਮੇਸ਼ਰ ਦਾ ਧੰਨਵਾਦ ਕਰਦਾ ਕਿ ਸਾਡਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਤੇ ਨਹੀਂ ਤਾਂ ਹਾਲਾਤ ਹੋਰ ਵੀ ਇਸ ਤੋਂ ਬਦਤਰ ਹੁੰਦੇ। ਪਰ ਇਹ ਘਟਨਾ ਤੋਂ ਅਸੀਂ ਸਬਕ ਲੈਣ ਵਾਸਤੇ ਅੱਜ ਇੱਥੇ ਇਕੱਠੇ ਹੋਏ ਹਾਂ ਵੀ ਇਹ ਬਾਰ-ਬਾਰ ਹੁੰਦਾ ਕਿਉਂ ਹੈ। ਕਈ ਮੇਰੇ ਭਰਾ ਇੱਥੇ ਬੋਲੇ ਨੇ, ਕਿਸੇ ਨੂੰ ਪੁਲਿਸ ਦੇ ਵਿੱਚ ਨੁਕਸ ਲੱਗਦਾ, ਕਿਸੇ ਨੂੰ ਸਾਡੀ ਰਾਜਨੀਤਿਕ ਪਹੁੰਚ ਦੇ ਵਿੱਚ ਨੁਕਸ ਲੱਗਦਾ, ਪਰ ਇਹ ਸਾਰਾ ਕੰਮ ਨਾ ਤਾਂ ਪੂਰੀ ਦੁੱਧ ਧੋਤੀ ਪੁਲਿਸ ਹੈ ਤੇ ਨਾ ਪੂਰੇ ਦੁੱਧ ਧੋਤੇ ਸਾਡੇ ਆਗੂ ਨੇ, ਕਿਉਂਕਿ ਸੱਤਾ ਤੋਂ ਆਉਣ ਤੋਂ ਪਹਿਲਾਂ ਗੱਲਾਂ ਕੁਝ ਹੋਰ ਹੁੰਦੀਆਂ ਨੇ, ਉਸ ਤੋਂ ਬਾਅਦ ਕੁਝ ਗੱਲਾਂ ਹੋਰ ਹੁੰਦੀਆਂ ਨੇ, ਹੋਰ ਰਸਤਿਆਂ ਤੇ ਚੱਲ ਪੈਂਦੇ ਨੇ। ਮੈਂ ਤੁਹਾਨੂੰ ਇਸ ਗੈਂਗਸਟਰਵਾਦ ਦੇ ਸਿਸਟਮ ਚੱਲਦਾ ਕਿਵੇਂ ਆ, ਮੈਂ ਜੋ 4 ਸਾਲਾਂ ਦੇ ਵਿੱਚ ਜਲੀਲ ਹੋਇਆ, ਜੋ ਮੈਂ ਜਿਹੜੀਆਂ ਚੀਜ਼ਾਂ ਦੀ ਤਹਿ ਤੱਕ ਮੇਰੇ ਕਿਤੇ ਪੁਰਖਿਆਂ ਨੂੰ ਵੀ ਨਹੀਂ ਸੀ ਪਤਾ ਵੀ ਕਿ ਹੁੰਦਾ ਕੀ ਹੈ, ਸਾਨੂੰ ਮਾਰ ਕੌਣ ਗਿਆ, ਨਹੀਂ ਪਤਾ ਲੱਗਦਾ। ਪਰ ਜਿਹਦੇ ਨਾਲ ਬੀਤਦੀ ਹੈ ਵੀਰੋ, ਕਦਮ ਕਦਮ ਦੇ ਉੱਤੇ ਤੁਹਾਨੂੰ ਪੁਲਿਸ ਦੇ ਹੱਥੋਂ ਜਲੀਲ ਹੋਣਾ ਪੈਂਦਾ ਹੈ। ਫੇਰ ਜਾ ਕੇ ਤੁਹਾਨੂੰ ਸਮਝ ਆਉਂਦੀ ਹੈ ਵੀ ਇਹ ਤਾਂ ਕੀ ਤੋਂ ਬਚਾਅ ਕਰੋਗੇ। ਸਹਿਣੇ ਦਾ ਸਰਪੰਚ ਮਾਰਤਾ, ਨਾਲ ਖਾਣ ਪੀਣ ਵਾਲੇ ਦੇ ਸਿਰ 'ਚ ਗੋਲੀ ਮਾਰਤੀ। ਤੁਸੀਂ ਦੁਕਾਨਾਂ ਖੋਲ੍ਹਣੀਆਂ, ਜਨਤਾ ਆਊਗੀ, ਕਿਹਦੇ ਕਿਹਦੇ ਲੱਕ ਫਰੋਲੋਗੇ, ਕਿਹਦੀ ਕਿਹਦੀ ਤਲਾਸ਼ੀ ਲਓਗੇ? ਕੀ ਪਤਾ ਕਿਹੜਾ ਨਸ਼ੇੜੀ ਕਿੱਥੋਂ ਵਿਕ ਕੇ ਤੁਹਾਡੇ ਕੋਲੇ ਆ ਕੇ ਕੰਨ ਤੇ ਫੈਰ ਮਾਰ ਕੇ ਤੁਰ ਗਿਆ। ਹਰੇਕ ਲੀਲੀ ਪੀਲੀ ਹੈ ਜਿਹੜੀ ਪਿਸਤੌਲ ਟੰਗੀ ਫਿਰਦੀ ਹੈ। ਮੈਂ ਐਸਐਸਪੀ ਸਾਹਿਬ ਨੂੰ ਮਿਲਦਾ, ਮਹੀਨੇ ਦੇ ਵਿੱਚ ਬੜੀ ਮੁਸ਼ਕਲ ਨਾਲ ਇੱਕ ਲਾਇਸੈਂਸ ਨਿਕਲਦਾ ਯਾਰ। ਜਦੋਂ ਡੀਸੀ ਸਾਹਿਬ ਕੋਲੇ ਜਾ ਕੇ ਅਪਲਾਈ ਕਰਦੇ ਹਾਂ ਵੀ ਅਸੀਂ ਇੱਜ਼ਤਦਾਰ ਸ਼ਹਿਰੀ ਹਾਂ, ਅਸੀਂ ਡਰਦੇ ਹਾਂ, ਵੇਲੇ ਕੁਵੇਲੇ ਘਰੇ ਆਉਂਦੇ ਹਾਂ, ਸਾਨੂੰ ਅਸਲਾ ਦੇ ਦਿਓ, ਤਾਂ ਡੀਸੀ ਸਾਹਿਬ ਮਾਰਕ ਕਰ ਦਿੰਦੇ ਆ, 30,000 ਦੀ ਪਰਚੀ ਕੱਟੀ ਜਾਂਦੀ ਹੈ, 15,000 ਸੁਵਿਧਾ ਕੇਂਦਰ ਤੇ ਲੱਗ ਜਾਂਦਾ, 55,000 ਚ ਬੰਦਾ ਘਰੇ ਹੋ ਕੇ ਆ ਜਾਂਦਾ। ਉਹ ਤੋਂ ਬਾਅਦ ਸਾਡੀ ਜਿਹੜੀ ਫਾਈਲ ਹੈ ਉਹ ਪੁਲਿਸ ਦੀਆਂ ਧੂੜ ਫੱਕੀ ਜਾਂਦੀ ਹੈ, ਕਦੇ ਇੱਕ ਨਿਕਲ ਗਿਆ, ਕਦੇ ਦੋ ਨਿਕਲ ਗਿਆ। ਕੀ ਗੱਲ ਭਾਈ, ਜੇ ਲਾਇਸੈਂਸ ਦੇ ਦਿਓਗੇ, ਜਿੱਦਾਂ ਹੁਣ ਇੱਥੇ ਸਾਰੇ ਬੁਲਾਰਿਆਂ ਨੇ ਗੱਲ ਕੀਤੀ ਹੈ ਸੈਲਫ ਡਿਫੈਂਸ ਦੀ, ਮੈਂ ਤੁਹਾਨੂੰ ਕਹਿੰਦਾ ਤੁਸੀਂ ਜਿੰਨੇ ਮਰਜ਼ੀ ਇਕੱਠੇ ਹੋ ਲਓ, ਜਿੰਨਾ ਮਰਜ਼ੀ ਤੁਸੀਂ ਪੁਲਿਸ ਨੂੰ ਨਿੰਦ ਲਓ, ਤੁਹਾਨੂੰ ਸੈਲਫ ਡਿਫੈਂਸ ਤੇ ਆਉਣਾ ਪੈਣਾ। ਜੇ ਇੱਕ 50-60 ਸਾਲ ਦਾ ਬਜ਼ੁਰਗ ਜੱਫਾ ਮਾਰ ਕੇ ਸਿੱਟ ਸਕਦਾ, ਜੇ ਇੱਕ ਦੇ ਵੀ ਲੱਕ ਨਾ ਲੱਗਿਆ ਹੁੰਦਾ, ਢੇਰੀ ਕਰਤਾ ਹੁੰਦਾ। ਤੁਹਾਨੂੰ ਤਿਆਰ ਆਪਣੇ ਆਪ ਨੂੰ ਕਰਨਾ ਪੈਣਾ। ਮੈਂ ਨਹੀਂ ਕਹਿੰਦਾ ਵੀ ਸਾਰੇ ਹਰੇਕ ਬੰਦੇ ਦੀ ਅਸਲਾ ਲੈਣ ਦੀ ਪਹੁੰਚ ਨਹੀਂ ਹੁੰਦੀ, ਲੱਖ, 1.25 ਲੱਖ, 1.5 ਲੱਖ ਤੋਂ ਸਟਾਰਟ ਹੁੰਦਾ ਰੇਟ, ਪਰ ਜਾਨ ਨਾਲੋਂ ਤਾਂ ਵੀਰੋ ਸਭ ਕੁਝ ਚੰਗਾ ਹੈ। ਫੈਸਲੇ ਲੈਣੇ ਪੈਣਗੇ ਇਸ ਗੱਲ ਦੇ ਉੱਤੇ। ਸਾਨੂੰ ਸੈਲਫ ਡਿਫੈਂਸ ਦੇ ਉੱਤੇ ਸਭ ਤੋਂ ਵੱਧ ਜ਼ੋਰ ਦੇਣਾ ਚਾਹੀਦਾ। ਹੁਣ ਜਿਹੜੀ ਰਹਿ ਗਈ ਗੈਂਗਸਟਰਵਾਦ ਦੀ ਗੱਲ ਵੀ ਕਰਦੇ ਕਿਵੇਂ ਨੇ, ਹੁਣ ਇਹ ਦੋ ਨਸ਼ੇੜੀ ਹੈ, ਪੁਲਿਸ ਕਹਿੰਦੀ, ਜਿਵੇਂ ਮੇਰਾ ਭਾਈ ਇੱਕ ਸਰਕਾਰ ਤੋਂ ਨਾਲ ਸ਼ਾਮ ਸੀਗਾ, ਉਬਾ ਸਾਹਿਬ ਇੱਥੋਂ ਬੋਲ ਕੇ ਗਏ ਨੇ ਵੀਰ, ਸਲਾਖਾਂ ਦੇ ਪਿੱਛੇ ਹੋਣਗੇ। ਉਹ ਵੀਰੋ ਮਾਰੇ ਤਾਂ ਸਲਾਖਾਂ ਦੇ ਹੋਏ ਆ, ਸਲਾਖਾਂ ਦੇ ਪਿੱਛੇ ਬਹਿ ਕੇ ਤਾਂ ਸੇਫ ਹੋ ਜਾਂਦੇ ਨੇ। ਯਾਰ ਇੱਥੇ ਸੜਕ ਤੇ ਭਜਾ ਕੇ ਦੇਖੋ ਮਾੜਾ ਜਿਹਾ, ਸਲਾਖਾਂ ਦੇ ਪਿੱਛੇ ਬਹਿ ਕੇ ਤਾਂ ਗਾਰਡ ਮਿਲ ਜਾਂਦੀ ਹੈ। ਮੈਂ ਤੁਹਾਨੂੰ ਆਪਣੀ 17 ਤਰੀਕ ਦੀ ਗੱਲ ਦੱਸਦਾ, ਮੈਂ ਗਵਾਹੀ ਭੁਗਤ ਕੇ ਆਇਆ, ਮੈਂ ਦੋਸ਼ੀਆਂ ਦੀ ਪਹਿਚਾਣ ਕੀਤੀ ਹੈ। ਕੱਲਾ ਪ੍ਰਿਆਵਤ ਫੌਜੀ ਦੇ 3.5 ਲੱਖ ਦੇ ਕੱਪੜੇ ਪਾਏ ਹੋਏ ਨੇ, ਦੋ ਚੈਨਾਂ ਮੋਟੀਆਂ ਅੰਗੂਠੇ ਵਰਗੀਆਂ ਗਲ ਦੇ ਵਿੱਚ ਪਾਈਆਂ, ਬ੍ਰਾਂਡਡ ਬੂਟ ਪਾਏ ਹੋਏ ਨੇ ਤੇ ਚਾਰ ਗਨਮੈਨ ਲੈ ਕੇ ਆਏ ਤਾਂ ਉਹਦੇ ਵਿਚਾਲੇ ਤੁਰਦੇ ਨੇ ਸਿਵਲ ਦੇ ਕੱਪੜੇ ਪਾ ਕੇ। ਵੀਰੋ ਬਦਮਾਸ਼ਾਂ ਦੀਆਂ ਰੀਲਾਂ ਬਣਦੀਆਂ ਤੇ ਰੋਕਣਾ ਕਿਹਨੇ ਹੈ? ਸਾਡਾ ਜੇਲ੍ਹ ਮੈਨੂਅਲ ਕੀ ਕਹਿੰਦਾ? ਦੇਖਦੇ ਹੋਵੋਗੇ ਫਿਲਮਾਂ ਦੇ ਵਿੱਚ ਲਕੀਰ ਜਿਹੀ ਵਾਲਾ ਝੱਗਾ ਪਾਇਆ ਹੁੰਦਾ ਤੇ ਉੱਚਾ ਜਿਹਾ ਪਜਾਮਾ ਪਾਇਆ ਹੁੰਦਾ। ਤਾਂ ਕੌਣ ਮਜਬੂਰ ਕਰਦਾ ਇਹਨੂੰ ਹੀਰੋ ਬਣਾ ਕੇ ਪੇਸ਼ ਕੌਣ ਕਰਦਾ ਜਨਤਾ ਦੇ ਵਿੱਚ?
ਸਰਕਾਰ ਵਾਲੇ ਕਹਿੰਦੇ ਆ ਸਲਾਖਾਂ ਦੇ ਪਿੱਛੇ। ਉਹ ਲਾਰੈਂਸ ਬਿਸ਼ਨੋਈ ਤੁਹਾਡਾ ਸਲਾਖਾਂ ਦੇ ਪਿੱਛੇ ਸੀ, ਜਿੱਥੇ ਤੁਹਾਡਾ ਡੀਐਸਪੀ ਗੁਰਸ਼ੇਰ ਉਹਦੀ interview ਦਾ ਇੰਤਜ਼ਾਮ ਕਰ ਦਿੰਦਾ, ਉੱਥੋਂ ਧਮਕੀਆਂ ਦਵਾਉਂਦਾ। ਤੁਹਾਡੀ ਸੀਆਈ ਖਰੜ ਦੇ ਵਿੱਚ ਬੇਸਣ ਦੀਆਂ ਪਿੰਨੀਆਂ ਲੈ ਕੇ ਉਹਨੂੰ ਜਾ ਕੇ ਪੰਜੀਰੀ ਦਿੰਦੇ ਹੋ, ਉਹਦੇ ਲਈ ਪੂਜਾ ਲਈ ਪੰਡਤ ਦਾ ਇੰਤਜ਼ਾਮ ਕਰਦੇ ਹੋ, ਉਹਦੀ ਦਾੜ੍ਹੀ ਕੱਟਣ ਦੇ ਵਾਸਤੇ ਨਾਈ ਦਾ ਇੰਤਜ਼ਾਮ ਕਰਦੇ ਹੋ। ਕਦੇ ਸੁਣਿਆ ਤੁਸੀਂ ਕਿਤੇ ਦੋਸ਼ੀ ਨੂੰ ਇੰਨੀਆਂ ਸਹੂਲਤਾਂ? ਸੀਆਈ ਖਰੜ ਜਿੱਥੇ ਬੰਦੇ ਨੂੰ ਤਾਪ ਗੇਟ ਚੜ੍ਹਦਿਆਂ ਚੜ੍ਹ ਜਾਂਦਾ ਅੰਦਰ ਵੜਦੇ ਨੂੰ, ਉੱਥੇ ਇੰਨਾ ਘੋਟਣਾ ਫਿਰਦਾ, ਥਰਡ ਡਿਗਰੀ ਟੌਰਚਰ ਕੀਤਾ ਜਾਂਦਾ, ਪਰ ਉੱਥੇ ਇਹ ਦੋਸ਼ੀ ਜਿਹੜੇ ਇਹ ਆਮ ਪਾਰਟੀ ਕਹਿੰਦੀ ਹੈ ਅਸੀਂ ਤਾਂ ਗੈਂਗਸਟਰਵਾਦ ਦੇ ਖਿਲਾਫ ਨਹੀਂ, ਇਹਨਾਂ ਦੀ ਦੇਖ ਰੇਖ ਦੇ ਵਿੱਚ ਮਾਨਯੋਗ ਹਾਈ ਕੋਰਟ ਸੋਮੋਟੋ ਲੈਂਦੇ ਨੇ। ਹਾਈ ਕੋਰਟ ਨੂੰ ਵੀ 6 ਮਹੀਨੇ ਜਿਹੜੀ ਸਰਕਾਰ ਹੈ ਬੁੱਧੂ ਬਣਾਈ ਗਈ। ਇਹਨਾਂ ਨੂੰ ਗੁਰਸ਼ੇਰ ਦੀ ਈਮੇਲ ਆਈਡੀ, ਉਹਨੂੰ ਸੰਮਣ ਤਮੀਲ ਕਰਾਉਣੇ, ਉਹਦੇ ਘਰ ਦਾ ਐਡਰੈਸ ਨਹੀਂ ਪਤਾ ਲੱਗਿਆ। ਇਹ ਪਹੁੰਚ ਸਾਡੀ ਸਰਕਾਰ ਦੀ ਹੈ। ਵੀਰੋ, ਤੁਹਾਨੂੰ ਛਿੱਲਣ ਦੀ ਖਾਤਰ ਗਰੁੱਪ ਬਣ ਗਏ। ਪਹਿਲਾਂ ਗਲਤ ਕੰਮ ਇਹ ਕਰਾਉਂਦੇ ਸੀ ਪੁਲਿਸ ਕੋਲੋਂ। ਪੁਲਿਸ ਇੱਕ ਡਿਪਾਰਟਮੈਂਟ ਹੈ, ਆਰਟੀਆਈ ਦੇ ਘੇਰੇ ਚ ਆਉਂਦਾ, ਤੁਸੀਂ ਲੋਕ ਉਹਨੂੰ ਘੇਰ ਲੈਂਦੇ ਸੀ। ਹੁਣ ਕੀ ਹੋ ਗਿਆ? ਹੁਣ ਗੁੰਡਾ ਪਾਲੋ ਪਿੰਡ ਦੇ ਕੋਲੇ, ਆਸੇ-ਪਾਸੇ ਰੌਲੇ ਵਾਲੀਆਂ, ਡਿਸਪਿਊਟ ਵਾਲੀਆਂ ਪ੍ਰਾਪਰਟੀਆਂ ਦੇਖੋ, ਕਿੱਥੇ ਪਲਾਟ ਰੌਲੇ ਵਾਲਾ ਪਿਆ, ਕਿੱਥੇ ਕੋਈ ਦੁਕਾਨ, ਕਿੱਥੇ ਕੋਈ ਕੋਠੀ ਦੱਬਣੀ ਹੈ। ਉਹਨਾਂ ਦੇ ਰਾਹੀਂ ਇਹ ਬਹੁਤ ਵੱਡਾ ਇੱਕ ਭ੍ਰਿਸ਼ਟਾਚਾਰ ਦਾ ਸੋਚਿਆ ਸਮਝਿਆ ਸਿਸਟਮ ਚਲਾਇਆ ਜਾ ਰਿਹਾ ਸਰਕਾਰ ਦੇ ਵੱਲੋਂ, ਚੁਣੇ ਹੋਏ ਨੁਮਾਇੰਦਿਆਂ ਦੇ ਵੱਲੋਂ। ਇਹਦੇ ਲਈ ਤੁਹਾਨੂੰ ਆਪਾਂ ਨੂੰ ਉੱਠ ਕੇ ਖੜਾ ਹੋਣਾ ਪੈਣਾ ਹੈ। ਮੈਂ ਤੁਹਾਨੂੰ ਮੇਰੇ ਪੁੱਤ ਦੇ ਕਤਲ ਦੇ ਬਾਰੇ ਦੱਸਦਾ। ਮੋਹਣਾ ਰੱਲੀ ਵਾਲਾ ਫੜਿਆ ਜਾਂਦਾ, ਸਾਡਾ ਸੀਆਈ ਵਿਭਾਗ ਉਹ ਤੇ 45 ਦਾ ਪਿਸਤੌਲ ਪਾ ਦਿੰਦਾ, ਪਰ ਕਿਸੇ ਪੁਲਿਸ ਅਫਸਰ ਨੇ ਇਹ ਗੱਲ ਨਹੀਂ ਪਤਾ ਕੀਤੀ ਇਹ ਪਿਸਤੌਲ ਆਇਆ ਕਿਉਂ, ਇਹਨੇ ਪਿਸਤੌਲ ਨੇ ਮਾਰਨਾ ਕਿਹਨੂੰ ਸੀ। ਕੇਵਲ ਪਿਸਤੌਲ ਫੜਿਆ, ਪਰਚਾ ਦਿੱਤਾ। ਉਹ ਪਿਸਤੌਲ ਮੇਰੇ ਪੁੱਤ ਨੂੰ ਮਾਰਨ ਖਾਤਰ ਆਇਆ ਸੀ। ਜੇ ਕਿਸੇ ਨੇ ਉਹਦੀ ਡੂੰਘਾਈ ਨਾਲ ਪੜਤਾਲ ਕੀਤੀ ਹੁੰਦੀ ਤਾਂ ਮੇਰਾ ਪੁੱਤ ਅੱਜ ਤੁਹਾਡੇ ਦਰਮਿਆਨ ਹੁੰਦਾ। ਅਗਲਾ ਕੇਸ ਲੈ ਲਓ, ਪ੍ਰਗਟ ਹੈ ਮੁੰਡਾ, ਟਰਾਂਸਪੋਰਟ ਦਾ ਕੰਮ ਕਰਦਾ, ਉਹਦੇ ਘਰੇ ਗੋਲੀਆਂ ਚੱਲੀਆਂ 6 ਮਹੀਨੇ, ਸਾਰਿਆਂ ਨੇ ਦੇਖਿਆ ਸੁਣਿਆ ਹੋਣਾ ਮਾਨਸਾ ਵਾਲਿਆਂ ਨੇ। ਬੁਢਲਾਡੇ ਦੀ ਟਰੱਕ ਯੂਨੀਅਨ ਚੋਂ ਪਿਸਤੌਲ 3 ਫੜੇ ਸੀ ਸੀਆਈ ਡਿਪਾਰਟਮੈਂਟ ਨੇ, ਤਿੰਨਾਂ ਚੋਂ 2 ਤੇ ਪਰਚਾ ਪਾਤਾ, ਇੱਕ ਮੁੰਡਾ ਖਿੱਲਣ ਦਾ, ਇੱਕ ਬੱਪੀਆਣੇ ਦਾ, ਤੀਜਾ ਕੋਈ ਹੈਪੀ ਨਾਂ ਦਾ ਮੁੰਡਾ ਸੀ, ਕਹਿੰਦੇ ਜੀ ਚੰਡੀਗੜ੍ਹ ਰਹਿੰਦਾ, ਉਹਨੂੰ ਨਹੀਂ ਛੇੜਿਆ ਗਿਆ। ਉਹਨੂੰ ਕਦੋਂ ਫੜਿਆ? ਜਦੋਂ ਪ੍ਰਗਟ ਦੇ ਘਰੇ ਗੋਲੀਆਂ ਚੱਲ ਗਈਆਂ, ਫਿਰ ਜਾ ਕੇ ਤੀਜਾ ਫੜ ਲੈਂਦਾ।
ਜੇ ਤੁਸੀਂ ਘਟਨਾ ਹੋਣ ਤੋਂ ਬਾਅਦ ਹੀ ਪੜਤਾਲ ਕਰਨੀ ਹੈ, ਸ਼ਮਸ਼ਾਨ 'ਚ ਲਾਸ਼ਾਂ ਮੱਚਣ ਤੋਂ ਬਾਅਦ ਹੀ ਪੜਤਾਲ ਕਰਨੀ ਹੈ, ਤਾਂ ਫਿਰ ਤੁਹਾਡੀਆਂ ਪੜਤਾਲਾਂ ਦਾ ਕੀ ਫਾਇਦਾ? ਮੈਂ ਅੱਕ ਕੇ ਇਹ ਗੱਲ ਕਹਿਣਾ ਹੁੰਨਾ, ਮੈਂ ਐਸਐਸਪੀ ਸਾਹਿਬ ਨੂੰ ਵੀ ਕਹਿ ਚੁੱਕਿਆ, ਅੱਜ ਤੋਂ ਬਾਅਦ ਸਿੱਧੂ ਪਰਿਵਾਰ ਦਾ ਜੇ ਕੋਈ ਬੰਦਾ ਮਰਦਾ ਸੀ FIR ਨਹੀਂ ਕਰਾਵਾਂਗੇ। ਸਾਨੂੰ ਤੁਹਾਡੀਆਂ ਜਾਂਚਾਂ ਦੇ ਉੱਤੇ ਪੂਰਾ ਭਰੋਸਾ ਨਹੀਂ ਹੈ। ਤੁਸੀਂ ਗੁੰਡਿਆਂ ਦੇ ਨਾਲ ਰਲੇ ਹੋਏ ਹੋ ਸਾਰੇ। ਆਮ ਬੰਦੇ ਦੀ ਕਿਤੇ ਕੋਈ ਪੁੱਛ ਪੜਤਾਲ ਨਹੀਂ। ਕਿਸੇ ਵਪਾਰੀ ਨੂੰ ਤੁਹਾਨੂੰ ਫਿਰੌਤੀ ਦੀ ਕਾਲ ਆਉਂਦੀ ਹੈ, ਉਹ ਵੀਰੋ ਤੁਸੀਂ ਜਾਓਗੇ FIR ਕਟਾਉਣ ਵਾਸਤੇ ਦਰਖਾਸਤ ਲੈ ਕੇ ਪੁਲਿਸ ਦੇ ਕੋਲੇ। ਪੁਲਿਸ ਵਾਲਾ ਤੁਹਾਡੀ ਗੱਲ ਸੁਣਨ ਤੋਂ ਬਾਅਦ ਫਿਰ ਉਸ ਗੁੰਡੇ ਨੂੰ ਫੋਨ ਲਾ ਲੈਂਦਾ ਜਿਹੜਾ ਤੁਹਾਡੇ ਹਾਵ ਭਾਵ ਦੱਸੂ, ਪੂਰਾ ਡਰਿਆ ਹੋਇਆ, ਮਾੜਾ ਜਿਹਾ ਹੋਰ ਦੱਬ ਦੇ, ਖੁੱਲਣ ਵਾਲਾ ਹੀ ਹੈ। ਇਹਨੂੰ ਸਿਸਟਮ ਨੂੰ ਸਮਝ ਲਓ ਭਰਾਵੋ, ਇਹ ਸਾਡੀਆਂ ਜੜ੍ਹਾਂ ਤੱਕ ਹੈਗਾ। ਮੈਂ ਕਈ ਵਾਰ ਆਲਾ ਅਫਸਰਾਂ ਤੋਂ ਪਹਿਲਾਂ ਵਾਲੇ ਐਸਐਸਪੀ ਸਾਹਿਬ ਨੂੰ ਦੱਸਿਆ ਸੀ, ਉੱਭਾ ਪਿੰਡ ਹੈ ਤੁਹਾਡੇ ਕੋਲੇ, ਸਾਂਭ ਲਓ, ਮਾਨਸਾ ਹਲਕੇ ਦਾ ਪਿੰਡ ਹੈ, ਗੈਂਗਸਟਰਾਂ ਦੀ ਪਨੀਰੀ ਬਣੂਗਾ ਅੱਜ ਤੋਂ 5-4 ਸਾਲਾਂ ਦੇ ਵਿੱਚ। ਪਲੱਸ 2 ਵਾਲੇ ਸਕੂਲਾਂ ਤੱਕ ਉੱਥੋਂ ਦੇ 2-3 ਮੁੰਡੇ ਬਾਈ ਕਰਕੇ ਜਾਣੇ ਜਾਂਦੇ ਆ। ਮੈਂ ਪੁਲਿਸ ਨੂੰ ਕਿਹਾ ਸਾਂਭ ਲਓ, ਜਿਹੜਾ ਕ੍ਰਾਈਮ ਹੈ ਬਿਲਕੁਲ ਸਕੂਲ ਲੈਵਲ ਤੇ ਆ ਗਿਆ। ਘੱਟ ਉਮਰ ਦੇ ਲੋਕਾਂ ਨੂੰ ਉਹਨਾਂ ਦਾ ਬ੍ਰੇਨ ਵਾਸ਼ ਕੀਤਾ ਜਾ ਰਿਹਾ। ਜੇ ਕੋਈ ਟੀਚਰ ਕਿਸੇ ਨੂੰ ਘੂਰ ਕੇ ਕਲਾਸ ਦੇ ਵਿੱਚ ਬਿਠਾਉਂਦਾ ਹੈ, ਉਹਨੂੰ ਕਹਿੰਦੇ ਨਿਕਲ ਬਾਹਰ ਗੇਟ ਤੇ। ਇਹ ਹਾਲਾਤ ਸਾਡੇ ਸਕੂਲਾਂ ਦੇ ਪਲੱਸ 2 ਤੱਕ ਦੇ ਹੋ ਗਏ। ਅਸੀਂ ਸੇਫ ਕਿੱਥੇ ਆ? ਅਸੀਂ ਕਰੋੜਾਂ ਰੁਪਈਆ ਮੈਂ ਮਰੇ ਹੋਏ ਦਾ ਵੀ ਭਰਦਾ ਤਾਂ, ਪਰ ਜਲੀਲ ਹਰੇਕ ਦਰ ਦੇ ਉੱਤੇ ਜਾ ਕੇ ਹੁੰਨਾ। ਕੋਈ ਨਹੀਂ ਸੁਣਦਾ ਵੀਰੋ ਤੁਹਾਡੇ ਟੈਕਸ ਟੂਕਸ ਵਾਲੀ ਗੱਲ, ਜਿੰਨੇ ਮਰਜ਼ੀ ਭਰੀ ਚੱਲੋ। ਸਾਡਾ ਕੀ ਕਸੂਰ ਸੀ? 2 ਕਰੋੜ ਰੁਪਈਆ ਟੈਕਸ ਭਰੇ, ਮੇਰਾ ਜਵਾਕ 32 ਗੋਲੀਆਂ ਮਾਰ ਕੇ ਜਿਹੜਾ ਢੇਰੀ ਕਰਤਾ ਉੱਥੇ। ਤੁਸੀਂ ਖੁਸ਼ਕਿਸਮਤ ਹੋ ਯਾਰ, ਤੁਹਾਡਾ ਤੋਂ ਤੁਸੀਂ ਬਚ ਗਏ, ਪਰ ਇਹਨਾਂ ਘਟਨਾਵਾਂ ਤੋਂ ਸਬਕ ਸਿੱਖ ਲਓ ਕੋਈ ਨਾ ਕੋਈ। ਇਹ ਕੋਈ ਇਕੱਲਾ ਮੈਚ ਨਹੀਂ, ਇਕੱਲਾ ਕੋਈ ਲੈਕਚਰ ਝਾੜਨ ਵਾਲੀ ਗੱਲ ਨਹੀਂ ਹੈਗੀ ਵੀ ਅਸੀਂ ਉੱਥੇ ਭਾਸ਼ਣ ਕੀਤੇ ਰਾਜਨੀਤਿਕ, ਕੋਈ ਗੱਲ ਨਹੀਂ। ਅੱਜ ਡਾਕਟਰ ਸਿੰਗਲਾ ਸਾਹਿਬ ਨੇ, ਕੱਲ੍ਹ ਨੂੰ ਕੋਈ ਮਾਤੜ ਧਮਾਤੜ ਕੋਈ ਹੋਰ ਬਣ ਜਾਊਗਾ। ਹਾਲ ਇਹੀ ਰਹਿਣਾ, ਹਾਲ ਉਦੋਂ ਸੁਧਰੂਗਾ ਜਿੱਦੇ ਤੁਸੀਂ ਇਕੱਠੇ ਹੋਵੋਗੇ, ਇਹਨਾਂ ਨੂੰ ਸਵਾਲ ਪੁੱਛੋਗੇ। ਸਵਾਲ ਪੁੱਛਣ ਲਾਇਆ ਵੀ ਇਹਨਾਂ ਨੇ ਹੈ ਤੇ ਸੁਣਨੇ ਵੀ ਇਹਨਾਂ ਨੂੰ ਪੈਣਗੇ ਸਾਰੇ। ਮੈਂ ਤੁਹਾਨੂੰ ਕਿੰਨੀਆਂ ਘਟਨਾਵਾਂ ਦੱਸਤੀਆਂ। ਜੇ ਮੈਂ ਰੱਲੀ ਵਾਲੇ ਮੋਹਣੇ ਤੱਕ ਵੀ ਜਾਂਦਾ, ਦੇਖੋ ਰਾਤ ਨੂੰ ਮੇਰਾ ਜਵਾਕ ਉਹਦੀ ਮਾਂ ਨੂੰ, ਉਹਦੇ ਭਰਾ ਨੂੰ ਥਾਣੇ ਚੋਂ ਛਡਾ ਕੇ ਘਰੇ ਛੱਡ ਕੇ ਆਉਂਦਾ ਹੈ। ਉਹੀ ਬੰਦਾ ਮੇਰੇ ਜਵਾਕ ਦਾ ਮੌਤ ਦਾ ਸਮਾਨ ਇਕੱਠਾ ਕਰਦਾ ਹੈ। ਕਿੱਥੇ ਰਹਿ ਗਈ ਇਨਸਾਨੀਅਤ? ਕਿਹਦੇ ਕਿਹੜੇ ਲਿਹਾਜ਼ ਦੇ ਉੱਤੇ ਤੁਸੀਂ ਯਕੀਨ ਕਰੋਗੇ? ਤੁਹਾਨੂੰ ਮਾਰੂਗਾ ਕੌਣ? ਜਿਹੜਾ ਤੁਹਾਨੂੰ ਜਮਾ ਜਾਣਦਾ। ਆ ਤੁਸੀਂ ਦੇਖ ਲਓ, ਜਿਹੜੇ ਆ ਹੁਣ ਨਿਕਲਣਗੇ, ਇਹ ਵੀ ਤੁਹਾਡੇ ਆਸੇ-ਪਾਸੇ 'ਚ ਸਾਰਾ ਸਿਸਟਮ ਨਿਕਲੂਗਾ। ਸਾਰਾ ਪਤਾ ਪੁਲਿਸ ਨੂੰ, ਜੇਲ੍ਹ 'ਚ ਬੈਠਾ ਦੱਸ ਦੂਗਾ। ਪੁਲਿਸ ਦਾ ਕੰਮ ਕੀ ਰਹਿ ਗਿਆ? ਜਿਮਨੀ ਲਿਖਣੀ, ਸਭ ਤੋਂ ਪਹਿਲਾਂ ਹਦਾਇਤਾਂ ਆਏ ਨੇ, ਸੰਸਕਾਰ ਕਰਾ ਦਿਓ, ਸੰਸਕਾਰ ਹੋ ਜੂ। ਪਰਿਵਾਰ ਨੂੰ ਝੂਠੇ ਸੱਚੇ ਲਾਰੇ ਲਾ ਕੇ ਕਿਵੇਂ ਨਾ ਕਿਵੇਂ ਭਰੋਸੇ 'ਚ ਲੈ ਲਓ, ਲਾਲਚ ਦੇ ਦਿਓ ਬਸ। ਕਿਉਂਕਿ ਤੀਜੇ ਦਿਨ 72 ਘੰਟੇ 'ਚ ਪ੍ਰੈਸ ਕਾਨਫਰੰਸ ਕਰ ਦੇਣੀ ਆ, ਅਸਲਾ ਫਲਾਨੀ ਜਗ੍ਹਾ ਤੋਂ ਆਇਆ ਸੀ, ਹੁਣ ਤਾਂ ਲੁਧਿਆਣੇ ਮਿਲਣ ਲੱਗ ਗਿਆ। ਅੱਗੇ ਮੇਰਠ ਮੂਰਠ ਯੂਪੀ ਵਾਲਾ ਅਸਲਾ ਸੁਣਦੇ ਹੁੰਦੇ ਸੀ, ਹੁਣ ਅਸਲਾ ਵੀਰ ਜੀ ਆ ਜਿਹੜਾ ਪਿਛਲਾ ਕੇਸ ਹੋਇਆ ਆਪਣਾ ਸਰਪੰਚ ਵਾਲਾ, ਆਪਣਾ ਸਹਿਣੇ ਵਾਲਾ, ਤਾਂ ਅਸਲਾ ਲੁਧਿਆਣੇ ਤੋਂ ਆਉਂਦਾ ਹੈ। ਕੀ ਜਿਹੜਾ ਕੱਲ੍ਹ ਪਿਸਟਲ ਮੜਿਆ ਪੁਲਿਸ ਨੇ ਕਬਜ਼ਾ ਕਰ ਲਿਆ, ਦੱਸਣਗੇ ਕਿੱਥੋਂ ਆਇਆ ਸੀ, ਕਿਹਨੇ ਬਣਾਇਆ, ਕਿਹਨੇ ਵੇਚਿਆ, ਕੀ ਪ੍ਰੋਗਰਾਮ ਸੀ, ਕੀ ਜਨਤਕ ਕੀਤਾ ਜਾਊਗਾ? ਕੁਛ ਨਹੀਂ ਹੋਣਾ। ਜਿੱਦੇ ਤੁਸੀਂ ਉੱਠ ਖੜੋਗੇ ਸਾਰੀ ਗੱਲ ਤੋਂ ਉੱਥੋਂ ਹੋ ਜਾਣੀ ਹੈ, ਕਿਸੇ ਨੇ ਉਦੋਂ ਬਾਅਦ ਅੱਗੇ ਨਹੀਂ ਜਾਣਾ। ਉਦੋਂ ਬਾਅਦ ਰਹਿ ਜੂ ਇਕੱਲਾ ਇਹ, ਜਿੱਦਾਂ ਅਰਸ਼ੀ ਸਾਹਿਬ ਕਹਿ ਕੇ ਗਏ ਨੇ ਗੱਲ, ਮਾਨਕ ਗੋਲ ਹੈ, ਬੜਾ ਉਦਮੀ ਨੌਜਵਾਨ ਹੈ, ਹਰ ਇੱਕ ਮਸਲੇ ਦੇ ਉੱਤੇ ਬੋਲਦਾ ਔਰ ਜਾਣਕਾਰੀ ਰੱਖਦਾ। ਸਾਨੂੰ ਵੀ ਲੱਗਦਾ ਵੀ ਕਿਤੇ ਨਾ ਕਿਤੇ ਇਸ ਆਵਾਜ਼ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਤਾਂ ਨਹੀਂ, ਕਿਉਂਕਿ ਤੁਸੀਂ ਪਿਛਲੀਆਂ ਚੋਣਾਂ ਜਿਹੜੀਆਂ ਦੇਖੀਆਂ, ਡੇਰਾ ਬਾਬਾ ਨਾਨਕ ਚੋਂ ਜੱਗੂ ਭਗਵਾਨਪੁਰੀਆ ਦੇ ਫੈਮਿਲੀ ਮੈਂਬਰ ਤਾਂ ਯਾਰ ਸਰਪੰਚ ਬਣਾਈ ਜਾਂਦੇ ਨੇ। ਹਰ ਇੱਕ ਕ੍ਰਿਮੀਨਲ ਮਾਈਂਡ ਦੇ ਬੰਦੇ ਨੂੰ ਇਹ ਪਾਰਟੀਆਂ ਸ਼ਾਮਲ ਕਰ ਰਹੇ ਨੇ, ਕਿਉਂਕਿ ਮਸਲ ਪਾਵਰ ਵਰਤਣੀ ਹੈ, 27 ਆ ਗਏ ਨੇੜੇ। ਕਾਫੀ ਗੱਲਾਂ ਦੂਰ ਦੀਆਂ ਨੇ, ਅਸੀਂ ਸੋਚਣੀਆਂ ਨੇ, ਪਰ ਮੈਂ ਤੁਹਾਨੂੰ ਇੱਕ ਤੁਹਾਡੇ ਸ਼ਹਿਰ ਦਾ ਜਾਂ ਤੁਹਾਡਾ ਭਰਾ ਸਮਝ ਕੇ ਗੱਲ ਦਾ ਯਕੀਨ ਦਿਵਾਉਣਾ, ਜਦੋਂ ਕੋਈ ਵੀ ਲੜਾਈ ਤੁਸੀਂ ਲੜੋਗੇ ਤੁਹਾਡੇ ਸਾਹਮਣੇ ਅੱਗੇ ਹੋ ਕੇ ਲੜਾਈ ਲੜਾਂਗੇ। ਅਸੀਂ ਤਾਂ ਵੀਰੋ ਜਮਾਂ ਨੇ ਹੱਥੇ ਹੈਗੇ ਹੀ ਆ। ਮੈਂ ਤਾਂ ਗੌਰਮੈਂਟ ਨੂੰ ਇਹ ਤੁਹਾਡੇ ਪ੍ਰੈਸ ਦੇ ਮਾਧਿਅਮ ਨਾਲ ਵੀ ਅੱਜ ਗੱਲ ਕਹਿਣਾ, ਬੇਸ਼ੱਕ ਸਵੇਰੇ ਗਨਮੈਨ ਵਾਪਸ ਲੈ ਲਓ, ਅਸੀਂ ਲੜਾਂਗੇ, ਆਪਦੇ ਦਮ ਤੇ ਲੜਾਂਗੇ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਉਹ ਤੁਸੀਂ ਗੈਂਗਸਟਰਾਂ ਤੋਂ ਡਰਿਆ ਨਾ ਕਰੋ, ਇਹ ਐਡੇ ਮਹਾਨ ਨਲਾਇਕ ਬੰਦੇ ਹੁੰਦੇ ਆ, ਇਹਨਾਂ ਨੇ ਗੋਲੀ ਮਾਰ ਕੇ ਭੱਜਣਾ ਹੁੰਦਾ, ਇਹਨਾਂ ਨੂੰ ਡੇਗ ਲਿਆ ਕਰੋ। ਮੈਂ ਮੇਰੇ ਪੁੱਤ ਦੇ ਨਾਲ 5 ਸਾਲ ਗਨਮੈਨ ਬਣ ਕੇ ਰਿਹਾ, ਉਹ ਦਿੱਲੀ ਦੇ ਵਿੱਚ ਸਾਨੂੰ ਸ਼ੋਅ ਨਹੀਂ ਲਾਉਣ ਦਿੰਦੇ ਸੀ, ਚਪੇੜਾਂ ਨਾਲ ਕੁੱਟੇ ਹੋਏ ਨੇ ਜਿਹੜੇ ਕਹਿੰਦੇ ਕਹਾਉਂਦੇ ਸੀਗੇ। ਕੁਛ ਨਹੀਂ ਹੈਗਾ, ਇਕੱਲਾ ਨਾਂ ਬਣਿਆ ਹੋਇਆ। ਸਾਡੀ ਪੁਲਿਸ ਨੇ ਹਊਆ ਬਣਾਤਾ, ਡਰਾ ਬਣਾਤਾ, ਇਹਨਾਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੁੰਦੀ। ਜੇਲ੍ਹਾਂ ਦੇ ਵਿੱਚ ਇਹ ਬੌਸ ਬਣੇ ਬੈਠੇ ਆ, ਚੈਨੀਆਂ ਪਾ ਕੇ ਬੈਕ ਪਾ ਕੇ ਰੀਲਾਂ ਬਣਦੀਆਂ ਨੇ, ਤੇ ਇੱਕ ਦੋ ਦੋ ਡੀਐਸਪੀ ਉਹਨਾਂ ਦੀ ਸੁਰੱਖਿਆ ਲੈ ਕੇ ਬੁਲਟ ਪ੍ਰੂਫ ਗੱਡੀ ਲੈ ਕੇ ਉਹ ਪੇਸ਼ੀ ਤੇ ਆਉਂਦੇ ਆ। ਤਾਂ ਫਿਰ ਵੀਰੋ ਆਮ ਨਾਗਰਿਕ ਦਾ ਬਣੂਗਾ ਕੀ? ਅਸੀਂ ਖੜੇ ਕਿੱਥੇ ਆ? ਤਾਂ ਮੈਂ ਧੰਨਵਾਦ ਕਰਦਾ ਤੁਹਾਡੇ ਨਾਲ ਵੀ ਤੁਸੀਂ, ਸ਼ੁਕਰ ਕਰਦਾ ਉਸ ਪਰਮਾਤਮਾ ਦਾ ਅਸੀਂ ਕਿਸੇ ਨੁਕਸਾਨ ਤੋਂ ਬਚ ਗਏ ਹਾਂ, ਪਰੰਤੂ ਇਸ ਘਟਨਾ ਤੋਂ ਆਪਾਂ ਕੋਈ ਸਬਕ ਜ਼ਰੂਰ ਸਿੱਖਣਾ। ਇੰਨੀ ਗੱਲ ਰੱਖ ਲਓ, ਕਿਤੇ ਇਹਨੂੰ ਕਹਿ ਦਿਓ ਵੀ ਇਹ ਤਾਂ ਆਪਾਂ ਕੀ ਲੈਣਾ, ਜਿੱਦਾਂ ਉਹ ਬਜ਼ੁਰਗ ਕਹਿ ਕੇ ਗਿਆ, ਆਪਾਂ ਕੀ ਲੈਣਾ ਵਾਲਾ ਜਿਹੜਾ ਸ਼ਬਦ ਆ ਉਹ ਤੁਹਾਨੂੰ ਦਿਮਾਗ ਚੋਂ ਕੱਢਣਾ ਪਊਗਾ, ਸਾਨੂੰ ਲੈਣਾ ਪਊਗਾ, ਸਾਨੂੰ ਜੱਫੇ ਮਾਰਨੇ ਪੈਣਗੇ, ਸਾਨੂੰ ਇਕੱਠੇ ਹੋਣਾ ਪਊਗਾ ਇਹਨਾਂ ਦੇ ਖਿਲਾਫ, ਤਾਂ ਜਾ ਕੇ ਜਿਹੜੀ ਆ ਲੋਕਾਂ ਦੀ ਜਿੱਤ ਹੋਣੀ ਹੈ। ਇੰਨਾ ਕਹਿੰਦਾ ਹੋਇਆ ਕੋਈ ਸ਼ਬਦ ਕਿਸੇ ਨੂੰ ਚੁੱਭ ਗਿਆ ਹੋਵੇ ਵੀਰੋ, ਭਾਵੁਕ ਹੋਇਆ, ਕਈ ਵਾਰੀ ਲਿਮਿਟ ਕ੍ਰਾਸ ਕਰ ਜਾਂਦਾ, ਤਾਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।